ਖਰਾ ਸੋਨਾ ਚਾਂਦੀ ਖਰੀਦਣਾ ਚਾਹੁੰਦੇ ਹੋ ਤਾਂ ਅਮਰੀਕਾ ਦੇ ਵਿੱਚ ਇੱਕੋ ਇੱਕ ਹੈ ਭਰੋਸੇਮੰਦ ਨਾਮ, ਖਾਦਿਮ ਜਿਊਲਰ। ਜੀ ਹਾਂ, ਖਾਦਿਮ ਜਿਊਲਰ।
ਟੈਰਿਫ ਮੁੱਦੇ ਤੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਆਪਣੇ ਹੀ ਦੇਸ਼ ਵਿੱਚ ਘਿਰ ਗਏ ਨੇ। ਕੈਲੀਫੋਰਨੀਆ ਦੇ ਗਵਰਨਰ ਗੈਵਿਨ ਨੇ ਐਲਾਨ ਕੀਤਾ ਹੈ ਕਿ ਦੇਸ਼ ਦੀ ਸਭ ਤੋਂ ਵੱਡੀ ਅਰਥ ਵਿਵਸਥਾ ਵਾਲਾ ਪੱਛਮੀ ਅਮਰੀਕੀ ਰਾਜ ਟਰੰਪ ਪ੍ਰਸ਼ਾਸਨ ਤੇ ਮੁਕੱਦਮਾ ਕਰ ਰਿਹਾ ਹੈ। ਇਹ ਮੁਕੱਦਮਾ ਅੰਤਰਰਾਸ਼ਟਰੀ ਵਪਾਰਕ ਭਾਈਵਾਲਾਂ ਤੇ ਰਾਸ਼ਟਰਪਤੀ ਦੇ ਵੱਡੇ ਪੱਧਰ ਤੇ ਗੈਰ ਕਾਨੂੰਨੀ ਟੈਰਿਫ ਲਈ ਕੀਤਾ ਗਿਆ ਹੈ। ਸਿਨਹੁਆ ਨਿਊਜ਼ ਏਜੰਸੀ ਦੀ ਰਿਪੋਰਟ ਅਨੁਸਾਰ ਕੈਲੀਫੋਰਨੀਆ, ਜੋ ਕਿ ਸਭ ਤੋਂ ਵੱਧ ਆਬਾਦੀ ਵਾਲਾ ਅਮਰੀਕੀ ਰਾਜ ਵੀ ਹੈ, ਟੈਰਿਫ ਨੂੰ ਲੈ ਕੇ ਟਰੰਪ ਪ੍ਰਸ਼ਾਸਨ ਤੇ ਮੁਕੱਦਮਾ ਕਰਨ ਵਾਲਾ ਦੇਸ਼ ਦਾ ਪਹਿਲਾ ਰਾਜ ਹੈ। ਨਿਊਸਮ ਨੇ ਬੁੱਧਵਾਰ ਨੂੰ ਇੱਕ ਬਿਆਨ ਵਿੱਚ ਕਿਹਾ, ਰਾਸ਼ਟਰਪਤੀ ਟਰੰਪ ਦੇ ਗੈਰ ਕਾਨੂੰਨੀ ਟੈਰਿਫ ਕੈਲੀਫੋਰਨੀਆ ਦੇ ਪਰਿਵਾਰਾਂ, ਕਾਰੋਬਾਰਾਂ ਅਤੇ ਸਾਡੀ ਆਰਥਿਕਤਾ ਨੂੰ ਨੁਕਸਾਨ ਪਹੁੰਚਾ ਰਹੇ ਨੇ, ਜਿਸ ਕਾਰਨ ਕੀਮਤਾਂ ਵੱਧ ਰਹੀਆਂ ਨੇ ਅਤੇ ਨੌਕਰੀਆਂ ਨੂੰ ਖਤਰਾ ਪੈਦਾ ਹੋ ਗਿਆ ਹੈ। ਉਸਨੇ ਅੱਗੇ ਕਿਹਾ ਹੈ ਕਿ ਅਸੀਂ ਉਹਨਾਂ ਅਮਰੀਕੀ ਪਰਿਵਾਰਾਂ ਲਈ ਖੜੇ ਹਾਂ ਜੋ ਅਰਾਜਕਤਾ ਨੂੰ ਜਾਰੀ ਰੱਖਣ ਦਾ ਜੋਖਮ ਨਹੀਂ ਚੁੱਕ ਸਕਦੇ। ਗਵਰਨਰ ਨੇ ਸੋਸ਼ਲ ਮੀਡੀਆ ਪਲੇਟਫਾਰਮ X ਤੇ ਇੱਕ ਪੋਸਟ ਵਿੱਚ ਕਿਹਾ, ਡੋਨਾਲਡ ਟਰੰਪ ਕੋਲ ਇਹ ਵਿਨਾਸ਼ਕਾਰੀ ਅਤੇ ਅਰਾਜਕ ਟੈਰਿਫ ਲਗਾਉਣ ਦਾ ਅਧਿਕਾਰ ਨਹੀਂ ਹੈ। ਅਮਰੀਕਾ ਨੂੰ ਬਹੁਤ ਕੁਝ ਗੁਆਉਣਾ ਪੈ ਸਕਦਾ ਹੈ। ਗਵਰਨਰ ਨੇ ਕਿਹਾ ਹੈ ਕਿ ਅਸੀਂ ਉਸ ਨੂੰ ਅਦਾਲਤ ਵਿੱਚ ਲੈ ਜਾ ਰਹੇ ਹਾਂ। ਨਿਊਸਮ ਨੇ ਕਿਹਾ ਹੈ ਕਿ ਅਮਰੀਕਾ ਵਿੱਚ ਇਸ ਦੇਸ਼ ਵਿੱਚ 40% ਮਾਲ ਦੀ ਆਵਾਜਾਈ ਕੈਲੀਫੋਰਨੀਆ ਵਿੱਚ ਦੋ ਪ੍ਰਵੇਸ਼ ਬੰਦਰਗਾਹਾਂ ਰਾਹੀਂ ਆਉਂਦੀ ਹੈ। ਇਸ ਵਿੱਚੋਂ ਲਗਭਗ 50% ਚੀਨ ਤੋਂ ਹੁੰਦੀ ਹੈ। ਗੋਲਡਨ ਸਟੇਟ ਸਾਰੇ ਅਮਰੀਕੀ ਰਾਜਾਂ ਵਿੱਚੋਂ ਸਭ ਤੋਂ ਵੱਡਾ ਆਯਾਤਕ ਹੈ, ਜਿਸ ਦੇ ਨਾਲ ਰਾਜ ਭਰ ਵਿੱਚ ਲੱਖਾਂ ਨੌਕਰੀਆਂ ਦਾ ਸਮਰਥਨ ਕਰਨ ਵਾਲੇ ਦੋ ਪੱਖੀ ਵਪਾਰ ਵਿੱਚ 675 ਬਿਲੀਅਨ ਡਾਲਰ ਤੋਂ ਵੱਧ ਹੈ। ਗਵਰਨਰ ਦਫ਼ਤਰ ਦੁਆਰਾ ਜਾਰੀ ਕੀਤੇ ਗਏ ਅੰਕੜਿਆਂ ਅਨੁਸਾਰ ਮੈਕਸੀਕੋ, ਕੈਨੇਡਾ ਅਤੇ ਚੀਨ ਕੈਲੀਫੋਰਨੀਆ ਦੇ ਤਿੰਨ ਪ੍ਰਮੁੱਖ ਨਿਰਯਾਤ ਸਥਾਨ ਨੇ, ਜੋ ਕਿ ਕੈਲੀਫੋਰਨੀਆ ਦੇ ਨਿਰਯਾਤ ਵਿੱਚ ਲਗਭਗ 67 ਬਿਲੀਅਨ ਡਾਲਰ ਖਰੀਦਦੇ ਨੇ, ਜੋ ਕਿ 2024 ਵਿੱਚ ਰਾਜ ਦੇ 183 ਬਿਲੀਅਨ ਡਾਲਰ ਨਿਰਯਾਤ ਸਮਾਨ ਦੇ ਇੱਕ ਤਿਹਾਈ ਤੋਂ ਵੱਧ ਸੀ।